ਨਾਬ ਵੀ ਅੱਜ ਪਿੰਡ ਲਾਲੋਵਾਲ ਦੀ ਜ਼ਮੀਨ ਦੇ ਵਿੱਚ ਪਹੁੰਚਿਆ ਜਿੱਥੇ ਇੱਕ ਕਿਸਾਨ ਭਰਾ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਖੜੀ ਫਸਲ ਆ ਜਿਹੜੀ ਕੜੀ ਕਣ ਖਲੋਤੀ ਸੜ ਗਈ ਆ ਇੱਕ ਕਿਸਾਨ ਦੇ ਨਾਲ ਵੀ ਗੱਲਬਾਤ ਕਰਦੇ ਆ ਕਿਵੇਂ ਅੱਗ ਲੱਗੀ ਆ ਤੇ ਕੋਈ ਪਤਾ ਹੈ ਇਹ ਗੱਲ ਦਾ ਆ ਵੀਰ ਕਿੱਦਾਂ ਹੋਈ ਆ ਭਾਈ ਬੰਦਿਆਂ ਤੋਂ ਸੁਣਨ ਤੋਂ ਇਹੋ ਪਤਾ ਲੱਗਣ ਲੱਗਾ ਕਿ ਦੋ ਬੰਦੇ ਆਏ ਨੇ ਠੀਕ ਆ ਜੀ ਇਥੋਂ ਨਹਿਰੋਂ ਉਤਰੇ ਨੇ ਹਮਮ ਸੱਟ ਲਾਲੋਵਾਲ ਦੇ ਬੰਦੇ ਨੇ ਹਮ ਉਹਨਾਂ ਨੇ ਦੱਸਿਆ ਦੋ ਬੰਦੇ ਉਤਰੇ ਨੇ ਹਮ ਅੱਗ ਲਾ ਕੇ ਤੇ ਉਸੇ ਵਾਲੇ ਮੋਟਰਸਾਈਕਲ ਤੇ ਨਿਕਲ ਗਏ ਨੇ ਹਮ ਇਹਨਾਂ ਨੂੰ ਪਤਾ ਕਿੱਧਰ ਨੂੰ ਗਏ ਇਸ ਗੱਲ ਦਾ ਨਹੀਂ ਪਤਾ ਲੱਗਾ ਨੁ ਨੁਕਸਾਨ ਜੀ ਕਿੱਟੂ ਕੱਢ ਜਿਹੜੀ ਕਣਕ ਆ ਉਹ ਤੇ ਦੋ ਕਿੱਲੇ ਦੀ ਮਰੀ ਠੀਕ ਹੈ ਜੀ ਗਾੜੀ ਨਾਲ ਹੀ ਦੀ 10 ਕਿੱਲੇ ਆ ਜਿਹੜੇ ਉਹਦਾ ਨੁਕਸਾਨ ਹੋਇਆ ਹੂੰ ਹੂੰ ਵੇਖੋ ਇਹ ਜ਼ਮੀਨ ਕਿਹਦਾ ਆਪਣੀ ਸੀ ਹਾਂਜੀ ਮੇਰੇ ਕੋਲ ਠੇਕੇ ਤੇ ਹੀ ਜ਼ਮੀਨ ਸੀ ਵੇਖੋ ਠੇਕੇ ਦੇ ਜ਼ਮੀਨ ਲਈ ਆ ਖੜੀ ਕਣਕ ਜਿਹੜੀ ਇਹਦੀ ਸੜ ਚੁੱਕੀ ਆ ਤੇ ਆਮ ਲੋਕਾਂ ਦੇ ਜਿਹੜਾ ਵਾ ਨਾਰ ਨਾਲ ਨਾਲ ਸੜ ਚੁੱਕਿਆ ਹਾਂਜੀ ਮੈਂਬਰ ਸਾਹਿਬ ਆਹ ਕੋਈ ਗੱਲ ਦੱਸੋ ਹੋਰ ਕੋਈ ਗੱਲ ਮਤਾਲੋ ਸਾਹਮਣੇ ਸਰਪੰਚ ਜੀ ਆ ਸਰਪੰਚ ਸਾਹਿਬ ਕਿੱਥੇ ਗਏ ਆ ਹਾਂਜੀ ਕਿੱਦਾਂ ਹੋਈ ਐ ਇਹ ਭਰਾਣਾ ਹਾਂਜੀ ਸਰਪੰਚ ਜੀ ਹਾਂਜੀ ਪਗੜ ਲਗਾ ਕਿ ਅੱਧਾ ਘੰਟਾ ਪਹਿਲਾਂ ਫਿਰਾ ਮਾਰ ਕੇ ਤੋਂ ਗਏ ਪੈਲੀ ਤੋਂ ਹੂੰ ਤੇ ਇਹਨਾਂ ਨੂੰ ਘਰੇ ਫੋਨ ਆ ਗਿਆ ਅੱਧੇ ਘੰਟੇ ਬਾਅਦ ਕਿ ਤੁਹਾਡੀ ਪੈਲੀ ਨੂੰ ਅੱਗ ਲੱਗੀ ਆ ਤੇ ਇਹ ਜਦੋਂ ਆਉਂਦੇ ਆ ਤੇ ਸਾਰਾ ਚੱਕ ਨਾ ਸੜ ਗਿਆ ਹੈਗਾ ਪੈਲੀ ਵੀ ਨਾ ਕੋਈ ਠੇਕੇ ਤੇ ਸੀਗੀ ਹੂੰ ਤੇ ਦੋੜ ਭੱਜ ਦੇ ਕੀਤੀ ਐ ਪਰ ਉਹਨੇ ਜਿਹਨਾਂ ਦੇ ਪਿੰਡ ਆਉਂਦੇ ਨੇ ਸਾਰੀ ਅੱਗ ਲੱਗੀ ਸੀ ਤੇ ਪਤਾ ਲੱਗ ਗਿਆ ਕਿ ਕਹਨੇ ਲਾਈ ਐ ਨਾਂ ਕੀ ਦਿੱਤਾ ਰਾਂ ਨੇ ਕੋਈ ਇੱਥੇ ਤੇ ਨਾਂ ਹੀ ਕੋਈ ਲਾਗੇ ਬਸੋਂ ਆ ਕਿ ਜਿੱਤੂ ਲੱਗੇ ਕਿ ਜਾਂ ਘਰ ਹੋ ਗਿਆ ਗਾਦੀ ਹੋ ਗਈ ਇਹ ਕੋਈ ਲਾ ਕੇ ਗਿਆ ਹਾਂ ਹਾਂ ਸ਼ੱਕ ਪੂਰਾ ਵਾ ਇਹਨਾਂ ਨੂੰ ਖਬਰ ਵੀ ਮਿਲੀ ਆ ਕਿ ਕੋਈ ਬੰਦੇ ਇਦੋਂ ਨਹਿਰ ਵਾਲੇ ਬੰਨੇ ਉਤਰੇ ਹੈਗੇ ਤੇ ਬਾਅਦ ਚ ਚਲ ਗਏ ਭੱਜ ਗਏ ਵੇਖੋ ਨਹਿਰ ਵਾਲੇ ਬੰਦੋ ਪਸਾਰ ਤੋਂ ਬੰਦੇ ਆ ਆਹ ਰੋਡ ਆਉਂਦੇ ਆ ਵਗਣਦੇ ਆ ਨਹਿਰ ਤਾਂ ਦਿਖਾਉਂ ਜਿਹਾ ਲੱਗ ਇੱਥੋਂ ਬੰਦੇ ਉਤਰਿਆ ਜਿਨ੍ਹਾਂ ਨੇ ਅੱਗ ਲਾ ਕੇ ਵਾਪਸੀ ਉਸੇ ਵੇਲੇ ਵਾਪਸ ਚਲੇ ਗਏ ਆ ਪਰ ਇਹ ਗਰੀਬ ਕਿਸਾਨ ਦਾ ਜਿਹੜਾ ਇਹਨਾਂ ਨਖਾਨ ਹੋ ਚੁੱਕਾ ਵਾ ਇੱਕ ਮੋਟਰਸਾਈਕਲ ਦੇ ਵਿੱਚ ਤੇਲ ਨਹੀਂ ਪੈਂਦਾ ਇਹ ਠੇਕੇ ਤੇ ਜ਼ਮੀਨ ਨੇ ਲਈ ਆ ਉਹ ਦੇਖੋ ਹੋਰ ਆਓ ਹੋਰ ਸਮਝੋ ਵਾਹ ਖਾਲਸਾ ਵਾਹ ਨਹੀਂ ਛੱਡੇ ਬੇਨਤੀ ਆ ਜੀ ਇਹ ਸਾਡੇ ਬੱਚੇ ਨੇ ਜ਼ਮੀਨ ਠੇਕੇ ਤੇ ਲਈ ਸੀ ਜੀ ਠੇਕੇ ਤੇ ਲੈ ਕੇ ਜ਼ਮੀਨ ਦੇ ਦੋ ਕਿੱਲੇ ਕਣਕ ਵੀਜੀ ਹੂੰ ਵੇਖੋ 50 55 60000 ਰੁਪਏ ਕਿੱਲੇ ਦਾ ਠੇਕਾ ਵਾ ਇਹ ਉੱਤੇ ਖਰਚਾ ਵੀ ਬਹੁਤ ਜ਼ਿਆਦਾ ਚੜਦਾ ਹੂੰ ਉਹਨੇ ਗਰੀਬ ਨੇ ਕਣਕ ਬੀਜੀ ਸੀ ਕੋਈ ਸ਼ਰਾਰਤ ਕਰ ਗਿਆ ਵੇਖੋ ਇਹ ਬਿਲਕੁਲ ਕਲੀਅਰ ਆ ਨਾ ਇੱਥੇ ਕੋਈ ਬੱਤੀ ਦੀ ਸਪਲਾਈ ਆ ਨਾ ਇੱਥੇ ਕੋ ਲਾਗੇ ਘਰ ਵਸਦਾ ਇਹਦੀ ਕਣਕ ਤੋਂ ਹੀ ਅੱਗ ਸ਼ੁਰੂ ਹੋਈ ਆ ਉਹ ਇਹਦੇ 2 ਕਿਲੇ ਲੂ ਕੇ ਗਾੜੀ 35 40 ਕਿਲੇ ਨਾੜ ਜਿਹੜਾ ਹੈਗਾ ਉਹ ਤੂੜੀ ਵਾਲਾ ਨਾਰ ਸਾੜਤਾ ਇੱਕ ਮਿੰਟ ਆਹ ਵੇਖੋ ਦੂਸਰੇ ਬੰਨੇ ਦੇ ਉੱਤੇ ਨਹੀਂ ਅੱਗੇ ਟੱਪੀ ਜਿੱਥੋਂ ਲਾਈ ਆ ਉਤੋਂ ਹੀ ਸ਼ੁਰੂ ਹੋਏ ਇਹ ਸਾਈਡੋਂ ਅੱਗ ਹੋ ਗਈ ਆ ਇਹ ਹਾਂਜੀ ਇਹ ਬੇਨਤੀ ਆ ਜੀ ਉਹ ਤਾਂ ਨਹੀਂ ਮੰਗੀ ਅੱਗ ਫੇ ਬੰਦੇ ਨਹਿਰੋਂ ਆਏ ਨੇ ਉਹ ਆਣ ਕੇ ਦੋ ਬੰਦੇ ਆਏ ਨੇ ਮੋਟਰਸਾਈਕਲ ਤੇ ਖਿਲਾਰ ਕੇ ਉਹ ਅੱਗ ਲਾ ਕੇ ਚਲੇ ਗਏ ਨੇ ਬਹੁਤ ਉਹ ਵੱਡਾ ਘਾਟਾ ਪਿਆ ਵਾ ਇਹ ਆਹ ਦੇਖੋ ਆਹ ਵੇਖੋ ਕਣਕ ਦਾ ਇਹ ਆਹ ਵੇਖੋ ਕਣਕ ਸੜ ਕੇ ਸੁਆਹ ਹੋ ਚੁੱਕੀ ਕੋਈ ਕਣਕ ਜੀ ਵੇਖੋ ਜੀ ਇਹ ਵਿਚਾਰੇ ਨੂੰ ਦੋ ਦਿਨ ਹੋ ਗਏ ਨੇ ਇਹ ਨਾ ਕੋਈ ਰੋਟੀ ਨਾ ਕੋਈ ਪਾਣੀ ਨਾ ਵੇਖੋ ਟੈਨਸ਼ਨ ਤੇ ਬੜੀ ਹੁੰਦੀ ਆ ਜੀ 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 ਛੋਟੇ ਛੋਟੇ ਬੱਚੇ ਨੇ ਇਹਦੇ ਸਿਰ ਤੇ ਹੀ ਡਿਪੈਂਡ ਸਗਾ ਬੜਾ ਘਾਟਾ ਪਿਆ ਵਾ ਪਰ ਅਸੀਂ ਸਰਕਾਰ ਕੋ ਮੰਗ ਕਰ ਰਹੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਨਾ ਉਹਨਾਂ ਤੇ ਚਾਜਨਾ ਸਕੰਜਾ ਕੱਸਿਆ ਜਾਵੇ ਵੇਖੋ ਇੱਕ ਨਾਜ ਸਾੜਿਆ ਜੀਆਂ ਦੇ ਮੂੰਹ ਚੋ ਗਿਆ ਦੂਸਰਾ ਡੰਗਰ ਮਾਲ ਡੰਗਰ ਨੇ ਤੂੜੀ ਖਾਣੀ ਸੀ ਬਹੁਤ ਘਾਟਾ ਪਿਆ ਜੀ ਇਹਨੂੰ ਬਹੁਤ ਜ਼ਿਆਦਾ ਘਾਟਾ ਪਿਆ ਇਹ ਹੁਣ ਤੁਸੀਂ ਗਵਰਨਮੈਂਟ ਤੋਂ ਕੀ ਕਹਿਣਾ ਚਾਹੁੰਦੇ ਜੇ ਇਹ ਜਾਂ ਐਨਆਰ ਭਰਾਵਾਂ ਨੂੰ ਕਿ ਇਹਦੀ ਜਿਹੜੀ ਮਤ ਕੀਤੀ ਜਾਏ ਵੀਰ ਦੀ ਇਹ ਭਰਾਵਾ ਸਾਡਾ ਵੇਖੋ ਇਹਦੀ ਭਰਾਵਾ ਵੱਲੋਂ ਵੀ ਸਾਡੇ ਚੈਨਲ ਵੱਲੋਂ ਵੀ ਐਨਆਰ ਵੀਰਾਂ ਨੂੰ ਵੀ ਤੇ ਸਰਕਾਰ ਨੂੰ ਵੀ ਤਾਂ ਕਿ ਠੇਕੇ ਦੇ ਜ਼ਮੀਨ ਲਈ ਆ ਤੇ ਠੇਕਾ ਇਹ ਕਿੱਥੋਂ ਤਾਰੂਗਾ ਤੇ ਗਾਂ ਬਾਹੂ ਕਿੱਦਾ ਏ ਇਹਦੇ ਵਾਸਤੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਸਰਕਾਰ ਨੂੰ ਵੀ ਕਹਿੰਦੇ ਹਾਂ ਜੀ ਰਾਮ ਸਿੰਘ ਜੀ ਕੀ ਕਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰ ਜੋ ਸਰਕਾਰ ਬੇਨਤੀ ਕਰਦੇ ਆਂ ਕਿ ਇਹ ਜਿਹੜਾ ਜੀਮੀਦਾਰ ਬਹੁਤ ਮਹੱਤਵਰ ਬੰਦਾ ਸੀ ਠੇਕੇ ਦੇ ਪੈੜੀ ਲੈ ਕੇ ਤੇ ਆਪਣੀ ਰੋਟੀ ਦੋਜੀ ਕਮਾਈ ਕਰਦਾ ਸੀ ਤੇ ਮਹਾਰਾਜ ਕਿਰਪਾ ਕਰੇ ਇਹਦੇ ਤੇ ਸਾਰੇ ਭੈਣ ਭਰਾ ਜਿੱਦਾਂ ਵੀ ਆ ਨਾ ਪ੍ਰਸ਼ਾਸਨ ਨੇ ਇਹਦੀ ਮਦਦ ਕੀਤੀ ਤੇ ਨਾ ਸਰਕਾਰ ਨੇ ਕੀਤੀ ਹੈ ਇਹ ਰਿਆ ਕੀ ਕਰਨਾ ਜਿਹੜਾ ਅੱਗ ਲਾ ਕੇ ਚੱਲ ਗਿਆ ਉਹਨੂੰ ਕੀ ਮਿਲਿਆ ਪਰ ਇਹ ਗਰੀਬ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਪਰੇਸ਼ਾਨੀਆਂ ਕੋਈ ਰੋਟੀ ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਇਹਨੇ ਝੋਨਾ ਲਾਉਣਾ ਕਿੱਥੋਂ ਲਾਵੇਗਾ ਤੇ ਕੀ ਕਰੂਗਾ ਗਰੀਬ ਬੰਦਾ ਨਾ ਪ੍ਰਸ਼ਾਸਨ ਇੱਥੇ ਪਹੁੰਚਿਆ ਤੇ ਨਾ ਸਰਕਾਰ ਤੇ ਕੋਈ ਬੰਦਾ ਪਹੁੰਚਿਆ ਤੇ ਪਿੰਡ ਵਾਸੀਆਂ ਵੱਲੋਂ ਬੇਨਤੀ ਕੀਤੀ ਜੀ ਆਨ ਯਾਰ ਜੋ ਵੀ ਵੀਰਵਾ ਇਹਦੀ ਜਿੰਨੀ ਵੀ ਮਦਦ ਹੋਏ ਕਰ ਸਕਣ ਭਾਈ ਗੁਰਜੀ ਦਾ ਕੰਮ ਚਾਹੋ। ਵੇਖੋ ਜੀ ਇੱਥੇ ਮੈਂਬਰ ਪੰਚਾਇਤ ਸਾਰੇ ਪਹੁੰਚੇ ਨੇ ਜ਼ਿਮੀਂਦਾਰ ਭਰਾ ਵੀ ਸਾਰੇ ਪਹੁੰਚੇ ਨੇ। ਸਾਰਿਆਂ ਨੇ ਇਹਦੇ ਵਾਸਤੇ ਮੰਨ ਕੀਤੀ ਆ ਕਿ ਇਹ ਭਰਾ ਦਾ ਜਿਹੜਾ ਕੋਈ ਨਾ ਕੋਈ ਇਹਨੂੰ ਦਿੱਤਾ ਜਾਵੇ ਸਰਕਾਰ ਵੱਲੋਂ ਵੀ ਇਹਨਾਂਰ ਵੀਰਾਂ ਵੱਲੋਂ ਵੀ ਹੋਰ ਵੀ ਜੀ ਕੋਈ ਦੱਸੋ ਆਹ ਕੋਈ ਗੱਲ ਕਰੀਓ। ਮਿਲ ਆਓ ਬਈਆ ਜੀ ਲਓ। 9 ਮਹੀਨੇ ਕੀ ਕਹਣਾ ਦੋਗੇ ਗ੍ਰੀਸਪਲਾ ਬਾਰੇ। ਇੱਧਰ ਆਓ। ਦੇਖੋ ਕਹੀਏ ਇੱਥੇ ਕਰੀਏ। ਸਰਕਾਰ ਦੀ ਬੇਨਤੀ ਕੀਤੀ ਜਾਂਦੀ ਆ ਕਿ ਇਹਦੀ ਮਜਦ ਕੀਤੀ ਜਾਵੇ। ਲੇਕਿਨ ਕਿ ਬੱਚੇ ਆ ਕਾਰੋਬਾਰ ਇਹਦੇ ਸਿਰ ਤੇ ਹੀ ਆ। ਬਸ ਹੋਰ ਕੋਈ ਕਾਰੋਬਾਰੀ ਦਾ ਕੋਈ ਨਹੀਂ ਆ। ਦੇਖੋ ਜੀ ਇਹ ਕਰਕੇ ਬੇਨਤੀ ਕੀਤੀ ਜਾਂਦੀ ਆ ਵੀ ਉਹਨੂੰ ਕੋਈ ਤੋ ਕੋਈ ਥੋੜਾ ਬੋੜਾ ਦਿੱਤਾ ਜਾਵੇ। ਹਰ ਬੰਦੇ ਵੱਲੋਂ ਵੇਖੋ ਕਿੰਨਾ ਸਾਰੇ ਭਰਾ ਬਖਾਉ ਕਿੰਦਾ ਸਾਰੇ ਪਿੰਡ ਹਮੋ ਹਮਾ ਕੇ ਆ ਜੇ ਦੁਕਾਨ ਹੋਇ ਤਾਂ ਹੀ ਆਇਆ। ਜੀ ਦੇਖੋ। ਹਾਂਜੀ ਬੇਬੇ ਸਾਹਿਬ। ਅਸੀ ਕਰਦੀ। ਠੀਕ। ਕਹ ਲਿਆ ਵੀ ਇਹ ਗਰੀਬ ਹੀ ਗਾ ਵਿਚਾਰਾ। ਇਹੀ ਇਹਦੇ ਕੋ ਦੋ ਕਿਲੇ ਪੈਲੀ ਗਈ ਠੇਕੇ ਦੇ ਲਈ ਆ ਤੇ ਕੋਈ ਸ਼ਰਾਤ ਕਰ ਗਿਆ ਬਹੁਤ ਮਾੜੀ ਗੱਲ ਹੋਈ ਗਿਆ ਇਹ ਸਰਕਾਰ ਕੋ ਮੰਗ ਕਰਦੇ ਆ ਵੀ ਚਲੋ ਇਹਦੀ ਕੋਈ ਨਾ ਕੁਛ ਮੱਤ ਕੀਤੀ ਜਾਵੇ ਜਾਂ ਕਿ ਹੋਰ ਵੀ ਸੱਜਣ ਵੀਰ ਜਿਨ੍ਹਾਂ ਨੂੰ ਰੱਬ ਨੇ ਦਿੱਤਾ ਵਾ ਕੋਈ ਇਹਦੀ ਮੱਤ ਕੀਤੀ ਜਾਵੇ ਗਾੜੀ ਆਪਣਾ ਝੋਨਾ ਲਾਉਣ ਜੋਗਾ ਹੋਵੇ ਤੇ ਜੋ ਹੋ ਗਿਆ ਉਹਦੇ ਹੁਣ ਹੋਆ ਨਹੀਂ ਸਕਦਾ ਤੇ ਇਹਨਾਂ ਕੋਈ ਕਹਿੰਦਾ ਮਾਫੀ ਚੋਨਾ ਵਾ ਸਾਰਿਆਂ ਨੂੰ ਬੇਨਤੀ ਆ ਵੀ ਇਹਦੀ ਵਿਚਾਈ ਦੀ ਮੱਤ ਕੀਤੀ ਜਾਵੇ ਸਰਕਾਰ ਕੋਈ ਮੰਗ ਕਰਦੇ ਵੇਖੋ ਜੀ ਤੂੜੀ ਵੀ ਗਈ ਮਾਲ ਡੰਗਰ ਰੱਖਿਆ ਸੀ ਦਾਣੇ ਵੀ ਗਏ ਠੇਕਾ ਜਿਹੜਾ ਉਹ ਉਹ ਵੀ ਗਿਆ ਇਹਦਾ ਇਸ ਕਰਕੇ ਆਪਣਾ ਵੀਰਜ ਨੰਬਰ ਦਿਓ ਆ ਫੋਨ ਨੰਬਰ ਆਪਣਾ ਲਿਖਾਉਣ ਲੱਗੇ ਨੇ ਜਿਸ ਵੀ ਵੀਰ ਭਰਾ ਨੇ ਕੋਈ ਮਦਦ ਕਰਨੀ ਹੋਵੇ ਉਹ ਇਹਨਾਂ ਦੇ ਫੋਨ ਤੇ ਨਾਲ ਹੀ ਸੰਪੰਕ ਕਰੇ ਆਪਣਾ ਫੋਨ ਨੰਬਰ ਲਿਖਾ ਦਿਓ ਜੀ ਮੇਰਾ ਨੰਬਰ ਆ ਜੀ 98771 28006 ਦੁਬਾਰਾ ਫੇਰ ਲਿਖ ਦੇ ਜੀ 98771 28006 ਵੇਖੋ ਜੀ ਫੋਨ ਨੰਬਰ ਉਹਨਾਂ ਨੇ ਆਪਣਾ ਲਿਖਾਇਆ ਵਾ ਜੇਸ ਵੀ ਕੋਈ ਵੀਰ ਭਰਾ ਨੇ ਕੋਈ ਮਦਦ ਕਰਨੀ ਆ ਇਸ ਵੀਰ ਦੀ ਇਸੇ ਫੋਨ ਦੇ ਉੱਤੇ ਸੰਪੰਕ ਕਰੇ ਵੇਖੋ ਹੋਰ ਵੀ ਇੱਕ ਦੇ ਕਿੱਥੇ ਹੋਇਆ ਕੁਝ ਬੰਦੇ ਨਹੀਂ ਆ ਸਕਿਆ ਜਿਹੜੇ ਦੂਰ ਤੱਕ ਬਖਾਉਗੇ ਤੂੰ ਤੱਕ ਤੱਕ ਜਿਹੜਾ ਵਾ ਸਾਰਾ ਹੀ ਸੜ ਚੁੱਕਾ ਵਾ ਕਿਹਦੇ ਤੋਂ ਝੋਨਾ ਲਾਉਣਾ ਸੀ ਇਹਨੇ ਕਾਇ ਨੇ ਸੱਚਾ ਕੱਢੇ ਦੇ ਵੇਖੋ ਇਹੋ ਹੀ ਪੈਸੇ ਚਾਰ ਬਜੜੇ ਜਿਹੜੇ ਦਾਣੇ ਘਰ ਰੱਖੜੇ ਸੀ ਤੇ ਉਹ ਤੋਂ ਗਾੜੀ ਫੇ ਝੋਨਾ ਲੱਗਣਾ ਸੀ ਹੁਣ ਸਾਰਾ ਹੀ ਕੰਮ ਇਹ ਭਰਾ ਦਾ ਠਾਪੋ ਚੁੱਕਾ ਵਾ ਇਸ ਕਰਕੇ ਸਰਕਾਰ ਤੋਂ ਵੀ ਮੰਗਾ ਐਨਾਂ ਰਵੀਰ ਤੋਂ ਵੀ ਮੰਗਵਾ ਇਹ ਵੀ ਜਿਹੜੀ ਭਰਾ ਦੀ ਹਮਤ ਵੱਧ ਤੋਂ ਵੱਧ ਕੀਤੀ ਜਾਵੇ ਕਿਉਂ ਪਿੰਡ ਵਾਸੀ ਸਾਰੇ ਨਾਲ ਵਾ ਸੱਚਾ ਸੋੱਚਾ ਬੰਦਾ ਵਾ ਇੱਕ ਸਿਰ ਭਰਾ ਸਾਡਾ ਠੀਕ ਹੈ ਜੀ ਇਹ ਗੋਦਨਾ ਸ਼ਮਤਾਨੀ ਕਾਂਦੀ ਲੋੜ ਕੋਈ ਗੱਲ ਨਹੀਂ ਸਭ ਕੋ